ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ। ਅੱਜ ਆਪਾਂ ਪਹੁੰਚੇ ਹਾਂ ਗਿੱਲਾ ਪਿੰਡ ਦੇ ਅੰਦਰ। ਗਿੱਲਾ ਪਿੰਡ ਦੇ ਅੰਦਰ ਜਦੋਂ ਆਪਾਂ ਮਲੇਰਕੋਟਲਾ ਰੋਡ ਤੋਂ, ਪ੍ਰੋ ਲਾਈਫ ਤੋਂ ਆਪਾਂ ਅੰਦਰ ਵੜਦੇ ਹਾਂ ਤਾਂ ਇੱਥੇ ਅਕੈਡਮੀ ਆਉਂਦੀ ਹੈ, ਜਿਹੜੇ ਨੌਜਵਾਨਾਂ ਦੇ ਸੁਪਨੇ ਪੂਰੇ ਕਰਦੀ ਆ। ਕਿਹੜੇ ਸੁਪਨੇ? ਉਹਨਾਂ ਨੂੰ ਪੁਲਿਸ 'ਚ ਭਰਤੀ ਕਰਾਉਂਦੀ ਹੈ, ਉਹਨਾਂ ਦੇ ਫੌਜ 'ਚ ਭਰਤੀ ਹੋਣ ਦੇ ਸੁਪਨੇ ਪੂਰੇ ਕਰਦੀ ਆ, ਉਹਨਾਂ ਨੂੰ ਇੱਕ ਨਵੀਂ ਨਵੀਂ ਜ਼ਿੰਦਗੀ ਦੀ ਇੱਥੇ ਪਛਾਣ ਮਿਲਦੀ ਹੈ, ਉਹ ਇੱਕ ਵਧੀਆ ਰੁਤਬੇ ਦੇ ਨਾਲ ਆਪਣੀ ਜ਼ਿੰਦਗੀ ਜੀ ਸਕਦੇ ਆ। ਆਓ ਜਾਣਦੇ ਆ, ਇਹਨਾਂ ਦੇ MD ਨੂੰ ਮਿਲਦੇ ਆ, ਜਿਨ੍ਹਾਂ ਦਾ ਨਾਮ ਹੈ ਕੁਲਦੀਪ ਪਾਠਕ। ਉਹਨਾਂ ਨੂੰ ਆਪਾਂ ਮਿਲਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਦੇ ਆ। ਆਓ ਮੇਰੇ ਨਾਲ ਚੱਲੀਏ। ਇਹ ਦੇਖੋ, ਪੌੜੀਆਂ ਰਾਹੀਂ ਜਾਂਦੀ ਆ ਉੱਪਰ, ਅਕੈਡਮੀ ਹੈ। ਕਹਿੰਦੇ ਇੱਥੋਂ ਪੌੜੀਆਂ ਰਾਹੀਂ ਇੱਥੇ ਅਕੈਡਮੀ ਉਹਨਾਂ ਦੀ, ਤੇ ਉੱਧਰ ਉਹ ਗਰਾਊਂਡ ਵੀ ਆ ਸਾਹਮਣੇ, ਉਹ ਗਰਾਊਂਡ ਤੇ ਟ੍ਰੇਨਿੰਗ ਲਵਾਉਂਦੇ ਹੁੰਦੇ ਆ। ਸੁਣਨ ਚ ਆਇਆ ਕਿ ਸਵੇਰੇ ਸਵੇਰੇ ਮਾਰਨਿੰਗ ਟਾਈਮ ਉਹ ਸ਼ੁਰੂ ਹੋ ਜਾਂਦੇ ਆ, 5 ਵਜੇ ਸ਼ੁਰੂ ਹੋ ਜਾਂਦੇ ਆ ਤੇ ਚੰਗਾ ਆਪਣਾ ਰੁਤਬਾ ਰੱਖਦੇ ਆ। ਕਦੇ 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 ਦਰਿਆ ਦੇ ਇਲਾਕੇ ਤੇ ਵੀ ਜਾਂਦੇ ਆ। ਮੁੰਡਿਆਂ ਦੀ ਚੰਗੀ ਪ੍ਰੈਕਟਿਸ ਕਰਾਉਂਦੇ ਆ, ਚੰਗਾ ਜ਼ੋਰ ਲਵਾਉਂਦੇ ਆ, ਤਾਂ ਜੋ ਉਹ ਆਪਣੀ ਫੌਜ ਦੇ, ਪੁਲਿਸ ਦੇ ਟ੍ਰਾਇਲ ਵਿੱਚ ਕਦੇ ਫੇਲ ਨਾ ਹੋ ਜਾਣ। ਆਓ, ਕੁਲਦੀਪ ਪਾਠਕ ਜੀ ਸਾਨੂੰ ਮਿਲ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ, ਤੁਹਾਡੇ ਚੜ੍ਹਦੀ ਕਲਾ ਚੋਂ?
ਬਿਲਕੁਲ ਜੀ, ਬਿਲਕੁਲ।
ਕੁਲਦੀਪ ਪਾਠਕ ਜੀ।
ਜੀ ਸਰ।
ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ।
ਹਾਂਜੀ ਹਾਂਜੀ ਸਰ, ਜ਼ਰੂਰ।
ਤੁਹਾਡੇ ਕੋਲ ਟਾਈਮ ਹੈ?
ਬਿਲਕੁਲ ਸਰ।
ਬਹੁਤ ਬਹੁਤ ਧੰਨਵਾਦ ਜੀ। ਅੱਜ ਤੁਹਾਡੀ ਅਕੈਡਮੀ 'ਚ ਪਹੁੰਚੇ।
ਜੀ।
ਸਾਨੂੰ ਪਤਾ ਲੱਗਿਆ ਕਿ ਸਾਡੇ ਪਿੰਡਾਂ ਨੇੜੇ ਅਕੈਡਮੀ ਆ, ਜੋ ਪੁਲਿਸ 'ਚ, ਫੌਜ 'ਚ ਮੁੰਡੇ ਕੁੜੀਆਂ ਭਰਤੀ ਹੋਣ 'ਚ ਉਹਨਾਂ ਮਦਦ ਕਰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਵੇਂ ਤੁਸੀਂ ਇਹ ਮਿਸ਼ਨ ਚਲਾਇਆ ਹੋਇਆ?
ਹਾਂਜੀ।
ਕੀ ਇਹਦਾ ਕਾਰਨ ਹੈ?
ਹਾਂਜੀ।
ਤੇ ਇਹਦੇ ਬਾਰੇ ਕੋਈ ਖੁੱਲ੍ਹ ਕੇ ਗੱਲਾਂ ਕਰਿਓ।
ਜੀ ਸਰ, ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ, ਜਿਵੇਂ ਪਿੰਡਾਂ ਦੇ ਜਵਾਕ ਹੁੰਦੇ ਆ, ਕਈਆਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਵੀ ਕਿੱਦਾਂ ਆਪਾਂ ਰਨਿੰਗ ਕਰਦੇ ਆ, ਵੀ ਕੀ ਆਪਣਾ ਇੱਕ ਸਾਰਾ ਸ਼ਡਿਊਲ ਹੁੰਦਾ ਵੀ ਰਨਿੰਗ ਦਾ। ਕਿਉਂਕਿ ਦੇਖੋ, ਕਈ ਜਵਾਕ ਇੱਦਾਂ ਦੇ ਵੀ ਹੁੰਦੇ ਆ ਵੀ ਗਲਤ ਤਰ੍ਹਾਂ ਰਨਿੰਗ ਕਰਦੇ ਆ, ਵੀ ਉਹਨਾਂ ਨੂੰ ਇਫੈਕਟ ਮਤਲਬ ਕਿ ਕਾਫੀ ਮਾੜਾ ਹੁੰਦਾ ਤੇ ਪੜ੍ਹਾਈ ਦੇ ਵਿੱਚ ਵੀ ਨਹੀਂ ਉਹਨਾਂ ਨੂੰ ਪਤਾ ਲੱਗਦਾ। ਦੇਖੋ, ਇਸ ਚੀਜ਼ ਨੂੰ ਆਪਾਂ ਇੱਕ ਮੇਨ ਰੱਖਦੇ ਹੋਏ ਵੀ ਆਪਾਂ ਉਹਨਾਂ ਨੂੰ ਪ੍ਰੋਪਰ ਦੱਸਣਾ ਵੀ ਅਕੈਡਮੀ ਦਾ ਇਹ ਫਾਇਦਾ ਹੁੰਦਾ ਵੀ ਜਿਵੇਂ ਕੱਲ੍ਹ ਨੌਕਰੀ ਉਹਨਾਂ ਨੇ ਕਰਨੀ ਆ, ਤੇ ਅਕੈਡਮੀ ਰਾਹੀਂ ਉਹਨਾਂ ਨੂੰ ਪਤਾ ਲੱਗਦਾ ਵੀ ਕੀ ਕੀ ਉੱਥੇ ਆਪਾਂ ਨੂੰ ਅੱਗੇ ਕਰਨਾ ਪਊਗਾ ਤੇ ਕੀ ਮਤਲਬ ਕਿ ਚੱਲ ਰਿਹਾ ਤੇ ਕਿੱਦਾਂ ਉਹਨੂੰ ਆਪਾਂ ਸ਼ਡਿਊਲ ਨੂੰ ਆਪਦਾ ਸੈੱਟ ਕਰਕੇ ਰੱਖੀਏ।
ਹਾਂਜੀ। ਤੁਸੀਂ ਇਕੱਲਾ ਉਹਨਾਂ ਦੀ ਸਰੀਰਕ ਤੌਰ ਤੇ ਜ਼ੋਰ ਲਾਉਂਦੇ ਕਿ ਮਾਨਸਿਕ ਤੌਰ ਤੇ ਵੀ, ਦਿਮਾਗ ਵੀ?
ਦੋਨੇ ਤਰ੍ਹਾਂ ਜੀ, ਦੋਨੇ ਤਰ੍ਹਾਂ।
ਯਾਨੀ ਤੁਸੀਂ ਪੜ੍ਹਾਈ ਵੀ ਕਰਾਉਂਦੇ ਹੋ?
ਹਾਂਜੀ।
ਤੇ ਉਹਨਾਂ ਦਾ ਸਰੀਰਕ ਵੀ ਐਕਸਰਸਾਈਜ਼ ਕਰਾਉਂਦੇ ਹੋ?
ਬਿਲਕੁਲ ਜੀ।
ਕਿਵੇਂ ਆਪਣੀ ਇਸ ਸ਼ਡਿਊਲ ਹੁੰਦਾ, ਕਿਹੜੀ ਕਲਾਸ ਕਿਹੜੀ ਕਲਾਸ ਕਦੋਂ ਹੁੰਦੀ ਹੈ?
ਹਾਂ, ਆਪਣੇ ਨਾ ਆਰਮੀ ਦੀ ਭਰਤੀ ਹੁੰਦੀ ਆ 17.5 ਸਾਲ ਤੋਂ ਸ਼ੁਰੂ।
ਹਾਂਜੀ।
ਤੇ ਆਪਣੇ ਕੋਲ ਬੱਚਾ 17 ਸਾਲ ਦਾ ਵੀ ਆ ਜਾਂਦਾ, 17.5 ਸਾਲ ਦਾ ਵੀ ਆ ਜਾਂਦਾ। ਤੇ ਜਦੋਂ ਉਹਦਾ ਇਸ ਉਮਰ ਪੂਰੀ ਹੁੰਦੀ ਹੈ, ਫਿਰ ਉਹ ਆਪਣੀ ਆਰਮੀ ਦੀ ਤਿਆਰੀ ਲਈ ਆ ਜਾਂਦੇ, ਪੁਲਿਸ ਦੀ ਤਿਆਰੀ ਲਈ ਆ ਜਾਂਦੇ, SSC GD ਦੀ ਤਿਆਰੀ ਲਈ ਆ ਜਾਂਦੇ, BSF ਵਗੈਰਾ, ਮਤਲਬ ਕਾਫੀ ਜਿੰਨੀਆਂ ਵੀ ਗੌਰਮੈਂਟ ਜੌਬ ਵਗੈਰਾ ਆਪਣੀ ਹੁੰਦੀਆਂ ਨੇ, ਉਹਨਾਂ ਦੀ ਤਿਆਰੀ ਲਈ ਆਪਣੇ ਕੋਲੇ ਬੱਚੇ ਆਉਂਦੇ ਆ। ਆਪਣਾ ਸ਼ਡਿਊਲ ਹੁੰਦਾ, ਉਹਨਾਂ ਨੂੰ ਆਪਾਂ ਰਿਟਨ ਦੀ ਵੀ ਤਿਆਰੀ ਕਰਾਉਂਦੇ ਆ ਤੇ ਫਿਜ਼ੀਕਲ ਦੀ ਵੀ ਤਿਆਰੀ ਕਰਾਉਂਦੇ ਆ। ਲਗਭਗ ਆਪਣੇ ਕੋਲ ਜਿੰਨੇ ਬੱਚੇ ਆਏ ਆ ਵੀ ਉਹ ਕਾਮਯਾਬ ਹੋ ਕੇ ਗਏ ਨੇ।
ਤੇ ਕਾਮਯਾਬ ਹੋ ਕੇ ਗਏ।
ਜੀ ਜੀ।
ਤੁਹਾਡੇ ਬੱਚੇ, ਤੁਹਾਨੂੰ ਕਿੰਨਾ ਟਾਈਮ ਹੋਇਆ ਇਸ ਅਕੈਡਮੀ ਸ਼ੁਰੂ ਕੀਤੇ ਨੂੰ?
ਮੈਨੂੰ ਲਗਭਗ 3 ਕੁ ਸਾਲ ਹੋ ਗਏ ਜੀ।
3 ਸਾਲ ਹੋ ਗਏ।
ਜੀ।
3 ਸਾਲ ਤੋਂ ਇਹੀ ਜਗ੍ਹਾ ਤੇ ਜਾਂ ਕਿਤੇ ਹੋਰ ਜਗ੍ਹਾ?
ਨਹੀਂ, ਪਹਿਲਾਂ ਮੈਂ ਕਿਲ੍ਹਾ ਰਾਏਪੁਰ ਸੀ।
ਪਹਿਲਾਂ ਕਿਲ੍ਹਾ ਰਾਏਪੁਰ ਸੀ, ਅਲੱਗ-ਅਲੱਗ ਥਾਂ ਤੇ ਹੁੰਦੇ, ਅੱਜ ਗਿੱਲ ਪਿੰਡ 'ਚ ਹੋ।
ਜੀ, ਗਿੱਲ 'ਚ ਹੈ।
ਇਹ ਜਗ੍ਹਾ ਤੁਹਾਡੀ ਆਪਦੀ ਹੈ ਕਿਰਾਏ ਤੇ? ਪਹਿਲਾਂ ਦੱਸੋ।
ਇਹ ਰੈਂਟ ਤੇ ਹੈ ਜੀ।
ਇਹ ਰੈਂਟ ਤੇ ਆ ਜੀ।
ਹਾਂਜੀ, ਕੁਛ ਕੁ ਟਾਈਮ ਤੱਕ ਆਪਣੀ ਵੀ ਲਵਾਂਗੇ।
ਠੀਕ ਹੈ, ਯਾਨੀ ਕਿ ਹਜੇ ਵੀ ਤੁਸੀਂ ਪੱਕੇ ਟਿਕਾਣੇ ਨਹੀਂ ਹੋਏ, ਜੇ ਪੱਕੇ ਟਿਕਾਣੇ ਕਰਨੇ ਆ ਨਾ।
ਜੀ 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 ਜੀ
ਤੇ ਪਰ ਤੁਹਾਡਾ ਹੌਸਲਾ ਪੱਕਾ, ਇਹ ਆਪਾਂ ਕਹਿ ਸਕਦੇ ਹਾਂ।
ਜੀ, ਬਿਲਕੁਲ। ਜੀ ਜੀ।
ਤੇ ਆਪਣੇ ਬੱਚੇ ਕਿੱਥੇ ਕਿੱਥੇ ਤਿਆਰ ਹੋਏ ਆ, ਕਿੰਨੇ ਕਿਹੜੇ ਕਿਹੜੇ ਬੱਚੇ ਕਿੱਥੇ ਕਿੱਥੇ ਪਹੁੰਚੇ ਆ?
ਆਪਣੇ SSC GD ਦੇ ਵਿੱਚ ਵੀ ਬੱਚੇ ਜਾ ਚੁੱਕੇ ਆ, ਪੰਜਾਬ ਪੁਲਿਸ ਦੇ ਵਿੱਚ ਵੀ ਬੱਚੇ ਦਾ DSP ਤੱਕ ਲੜਕੀ ਆਪਣੇ ਕੋਲ ਭਰਤੀ ਹੋ ਚੁੱਕੀ ਆ।
ਅੱਛਾ ਜੀ।
ਹਾਂਜੀ, ਤੇ ਆਰਮੀ ਦੇ ਵਿੱਚ ਕਾਫੀ ਬੱਚੇ ਸਿਲੈਕਟ ਹੋ ਚੁੱਕੇ ਆ। ਹੁਣ ਵੀ ਜੋ ਆਪਣੇ ਵਰਤਮਾਨ ਦੇ ਵਿੱਚ ਜਿੰਨੇ ਬੱਚੇ ਆਪਣੇ ਆਰਮੀ ਦੇ ਆਏ ਸੀਗੇ, ਉਹ ਆਰਮੀ ਦੇ ਚਾਰ ਦੇ ਚਾਰ ਆਪਣੇ ਮਤਲਬ ਕਿ ਪੇਪਰ ਕਲੀਅਰ ਕਰ ਚੁੱਕੇ ਆ।
ਹਾਂ, ਇੱਕ ਮੈਂ ਫੋਨ ਦੇਖ ਰਿਹਾ ਹਾਂ, ਇਹ ਫੋਨ ਤੁਹਾਡੇ ਦਫ਼ਤਰ ਦੇ ਹੀ ਆ, ਕਿਹੜੇ ਆ ਇਹ ਫੋਨ, ਕਾਹਦੇ ਫੋਨ ਆ?
ਜੀ। ਇਹ ਬੱਚੇ ਜਿਵੇਂ ਉਹਨਾਂ ਦੀ ਕਲਾਸਿਸ ਵਗੈਰਾ ਚੱਲਦੀਆਂ, ਸਟਾਰਟ ਮਤਲਬ ਸਟੱਡੀ ਹੁੰਦੀ ਆ, ਉਸ ਟਾਈਮ ਇਹਨਾਂ ਦਾ ਫੋਨ ਜਮ੍ਹਾਂ ਕਰਕੇ ਰੱਖ ਲਈਦਾ ਤਾਂ ਕਿ ਇਹਨਾਂ ਦਾ ਫੋਨਾਂ ਤੇ ਧਿਆਨ ਨਾ ਰਵੇ, ਕਿਉਂਕਿ ਬੱਚੇ ਜ਼ਿਆਦਾਤਰ ਕਰਦੇ ਆ ਉਹ ਟੀਚਰ ਪੜ੍ਹਾ ਰਹੇ ਹੁੰਦੇ ਆ, ਇਹਨਾਂ ਦਾ ਧਿਆਨ ਫੋਨਾਂ ਤੇ ਹੁੰਦਾ।
ਹਾਂ,
ਇਸ ਚੀਜ਼ ਨੂੰ ਵੀ ਥੋੜ੍ਹਾ ਦੂਰ ਰੱਖਣਾ ਪੈਂਦਾ।
ਅੱਛਾ, ਇਹ ਮਾਇਆ ਪਹਿਲਾਂ ਹੀ ਦੂਰ ਕਰ ਦਿੰਦੇ ਉਹਨਾਂ ਕਿ ਤਾਂ ਜੋ ਕਿ ਉਹਨਾਂ ਦਾ ਇੰਟਰਸਟ ਇੱਧਰ ਹੀ ਰਹੇ, ਪੜ੍ਹਾਈ 'ਚ ਰਹੇ।
ਇਹ ਮਾਇਆ ਪਹਿਲਾਂ ਹੀ ਦੂਰ ਕਰ ਦਿੰਦੇ। ਜੀ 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 ਜੀ।
ਠੀਕ ਹੈ, ਬਹੁਤ ਵਧੀਆ ਗੱਲ ਹੈ। ਤੇ ਤੁਹਾਡਾ ਆਪਦਾ ਐਕਸਪੀਰੀਅੰਸ ਕੀ ਹੈ?
ਮੇਰਾ ਐਕਸਪੀਰੀਅੰਸ, ਮੈਂ 8th class 'ਚ ਹੁੰਦਾ, ਸੋਰੀ, 8th ਸਾਲ, 8 ਸਾਲ ਦਾ ਹੁੰਦਾ ਸੀਗਾ ਤੇ 4th class 'ਚ ਮੈਂ ਪੜ੍ਹਦਾ ਹੁੰਦਾ ਸੀ, ਤੇ ਉਦੋਂ ਤੋਂ ਮੈਂ ਆਪਣਾ ਇੱਕ ਸ਼ਡਿਊਲ ਸ਼ੁਰੂ ਕੀਤਾ, ਮੈਂ ਰਨਿੰਗ ਵਗੈਰਾ ਕਰਨੀ ਸ਼ੁਰੂ ਕੀਤੀ ਤੇ ਮੈਨੂੰ ਕੁਛ ਕੁ ਟਾਈਮ, ਮੈਨੂੰ 10-15 ਸਾਲ ਲਗਭਗ ਇਸ ਚੀਜ਼ ਦਾ ਐਕਸਪੀਰੀਅੰਸ ਮੈਨੂੰ ਮਿਲ ਗਿਆ।
ਹੂੰ ਦਾ ਮਤਲਬ ਇਹ ਤੁਸੀਂ ਕਿੱਥੇ ਤੱਕ ਪੜ੍ਹਾਈ ਕੀਤੀ ਫਿਰ?
ਮੈਂ ਨਾਰੰਗਵਾਲ ਤੋਂ ਸ਼ੁਰੂ ਕੀਤੀ ਸਟੱਡੀ।
ਹਾਂਜੀ, ਤੇ
ਹਾਂਜੀ, ਤੇ ਪਲੱਸ 2 ਮੈਂ ਕੀਤੀ ਹੈ ਡੇਹਲੋਂ ਸਕੂਲ ਦੇ ਵਿੱਚ।
ਪਲੱਸ 2, ਪਲੱਸ 2 ਦੀ, ਠੀਕ ਹੈ।
ਹਾਂਜੀ ਜੀ।
ਉਸ ਤੋਂ ਬਾਅਦ ਕੁਝ ਹੋਰ ਆਪਣੀ?
ਉਸ ਤੋਂ ਬਾਅਦ ਮੈਂ GNE college ਪੜ੍ਹਿਆ, ਉੱਥੋਂ ਡਿਪਲੋਮਾ ਕੀਤਾ, ਉੱਥੇ ਵੀ ਮੈਂ ਬੈਸਟ ਐਥਲੀਟ ਬਣਿਆ।
ਅੱਛਾ ਜੀ, ਅੱਛਾ, ਐਥਲੀਟ ਬਣੇ ਹੋ, ਠੀਕ ਹੈ।
ਤੇ ਹਾਂਜੀ, ਪੰਜਾਬ ਦੇ ਵਿੱਚ ਵੀ ਮੈਂ ਗੋਲਡ ਮੈਡਲ ਆਪਣੇ ਪੰਜਾਬ ਸਟੇਟ ਵੀ ਖੇਡਿਆ, ਨੈਸ਼ਨਲ ਵੀ।
ਅੱਛਾ, ਤੁਸੀਂ ਪੰਜਾਬ ਸਟੇਟ ਵੀ ਖੇਡੇ ਹੋ, ਐਥਲੀਟ ਰਹੇ ਹੋ?
ਜੀ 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 ਜੀ, ਮੈਂ ਐਥਲੀਟ ਹਾਂ ਜੀ।
ਅੱਛਾ ਜੀ,
ਮੈਂ 800 ਤੇ 1500 ਮੀਟਰ ਗੇਮ ਕਰਦਾ।
ਪੰਜਾਬ ਲੈਵਲ ਤੇ ਕਿ?
ਹਾਂਜੀ, ਇੰਡੀਆ ਲੈਵਲ ਤੇ ਵੀ।
ਅੱਛਾ, ਇੰਡੀਆ ਲੈਵਲ ਤੇ ਖੇਡ ਕੇ ਆਏ ਹੋ।
ਜੀ ਜੀ ਜੀ।
ਅੱਛਾ ਜੀ, ਇਹ ਜਿਹੜੀ ਗੋਲਡ ਮੈਡਲ ਲਏ ਹੋ, ਕਿਆ ਬਾਤ ਹੈ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਹਾਂਜੀ ਜੀ।
ਮੈਂ ਹੈਰਾਨ ਮੰਨਿਆ ਨਾ ਕਿ ਸਾਡੇ ਬੱਚਿਆਂ ਨੂੰ, ਸਾਡੇ ਜਿਹੜੇ ਗੁਣ ਆ ਉਹਨਾਂ ਨੂੰ ਕਿਉਂ ਨਹੀਂ ਉੱਭਰ ਰਹੇ ਕਿ ਆਹ ਪੰਜਾਬ ਵਿੱਚ ਬਹੁਤ ਗੁਣ ਨੇ ਜੋ ਇੰਡੀਆ ਲੈਵਲ ਤੇ ਖੇਡੇ ਹੋਏ ਨੇ।
Thank you ਜੀ। ਜੀ।
ਕਈ ਦੇਖੇ ਬੱਚੇ ਜੋ ਗੋਲਡ ਮੈਡਲ ਲੈ ਕੇ ਆਉਂਦੇ ਆ, ਪਰ ਉਹਨਾਂ ਨੂੰ ਸਰਕਾਰ ਪੁੱਛਦੀ ਨਹੀਂ ਹੈਗੀ।
ਇਹ ਹੁੰਦਾ ਇੱਦਾਂ ਹੁੰਦਾ ਇੱਦਾਂ, ਥੋੜ੍ਹਾ ਜਿਹਾ ਬੱਚੇ ਵੀ ਥੋੜ੍ਹਾ ਜਿਹਾ ਹੌਸਲਾ ਛੱਡ ਜਾਂਦੇ ਆ ਤੇ ਬਾਕੀ ਸਰਕਾਰਾਂ ਕਰਕੇ ਵੀ ਆਪਣਾ ਹੋ ਜਾਂਦਾ। ਜਿਵੇਂ ਮੰਨ ਕੇ ਚੱਲੋ ਜੇ ਘਰ ਦੇ ਵੀ ਸਾਥ ਦੇਣ ਤੇ ਸਰਕਾਰਾਂ ਵੀ ਸਾਥ ਦੇਣ ਤੇ ਪਿੰਡ ਦੇ ਵੀ ਸਾਥ ਦੇਣ, ਤਾਂ ਅੱਜ ਬੱਚੇ ਉਰੇ ਆ ਤਾਂ ਕੱਲ੍ਹ ਇੱਥੇ ਹੋਣਗੇ।
ਕਿ ਅੱਜ ਦੇਖੀਏ ਤਾਂ ਆਪਣੇ ਭਾਰਤ ਟਾਈਮ ਤੇ ਦੇਖੀਏ ਤਾਂ ਕ੍ਰਿਕਟ ਤੇ ਬਹੁਤ ਜ਼ੋਰ ਦਿੱਤਾ ਹੋਇਆ।
ਬਹੁਤ ਜ਼ੋਰ ਦਿੱਤਾ, ਸਹੀ ਗੱਲ ਹੈ
ਕ੍ਰਿਕਟ ਜੇ ਆਪਾਂ ਦੇਖੀਏ, ਕ੍ਰਿਕਟ ਨੈਸ਼ਨਲ ਲੈਵਲ ਤੇ ਵੀ ਬਹੁਤ ਜ਼ੋਰ ਦਿੱਤਾ ਹੋਇਆ। ਫਿਰ ਅੱਜ ਹੁਣ ਨਵੀਂ IPL ਵੀ ਸ਼ੁਰੂ ਹੋਈ ਆ, ਉਧਰ ਨੂੰ ਬਹੁਤ ਬੱਚੇ ਜਾ ਰਹੇ ਆ ਤੇ ਉਧਰ ਫੇਲ ਵੀ ਕਾਫੀ ਹੁੰਦੇ ਆ ਕਿ ਉਧਰ ਤੇ ਉਹ ਪੈਸਾ ਬਹੁਤ ਚੜ੍ਹਦਾ ਹੈ ਤੇ ਬੱਚਿਆਂ ਦਾ ਧਿਆਨ ਉੱਧਰ ਜਾ ਰਿਹਾ ਵਾ ਤੇ ਸਰਕਾਰ ਇੱਧਰ ਨੂੰ ਕੁਛ ਨਹੀਂ ਕਰ ਰਹੀ।
ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਇਹਦਾ ਕੋਈ ਰੋਸ ਹੋ ਤੁਹਾਡੇ ਮਨ 'ਚ?
ਨਹੀਂ, ਰੋਸ ਤਾਂ ਚਲੋ ਕਾਹਦਾ ਵੀ, ਪਰ ਕਹਿ ਦਿੰਦੇ ਆ ਵੀ ਸਰਕਾਰ ਚਲੋ ਕੁਛ ਨਾ ਤਾਂ ਕੁਛ ਤਾਂ ਸੋਚਿਆ ਹੀ ਹੋਣਾ ਉਹਨਾਂ ਨੇ, ਪਰ ਇਦਾਂ ਕਹਦੇ ਵੀ ਜਿੰਨਾ ਧਿਆਨ ਪਹਿਲਾਂ ਦਿੱਤਾ ਜਾਂਦਾ ਸੀ ਸਪੋਰਟਸ 'ਚ, ਉਹ ਹੁਣ ਨਹੀਂ ਦਿੱਤਾ ਜਾ ਰਿਹਾ।
ਨਹੀਂ ਤਾਂ
ਪਹਿਲਾਂ ਹਰ ਇੱਕ ਸਪੋਰਟਸਮੈਨ ਨੂੰ ਇੰਨੀ ਕੇਅਰ ਮਤਲਬ ਸਪੋਰਟਸਮੈਨ ਦੀ ਹੁੰਦੀ ਸੀ, ਬਟ ਅੱਜ ਨਹੀਂ ਹੋ ਰਿਹਾ। ਅੱਜ ਸਪੋਰਟਸਮੈਨ ਸੜਕਾਂ ਤੇ ਧੱਕੇ ਖਾ ਰਹੇ ਆ।
ਤੁਹਾਡਾ ਜਨਮ ਪੰਜਾਬ ਦਾ ਹੀ ਆ?
ਹਾਂਜੀ।
ਤੇ ਪਿੱਛੋਂ ਆਪਣੇ ਜੱਦੀ ਪਿੰਡ ਕਿਹੜੇ ਪਿੱਛੋਂ?
ਮੇਰਾ ਜੱਦੀ ਪਿੰਡ ਮਥੁਰਾ ਵਰਿੰਦਾਵਨ ਆ।
ਮਥੁਰਾ ਵਰਿੰਦਾਵਨ, ਯੂਪੀ।
ਹਾਂਜੀ ਹਾਂਜੀ।
ਦੇਖੋ ਲੋਕੋ, ਯੂਪੀ ਤੋਂ ਪਰਿਵਾਰ ਆਉਂਦਾ, ਆ ਕੇ ਇੱਥੇ ਮਿਹਨਤਾਂ ਕਰਦਾ, ਬੱਚੇ ਤੁਹਾਡਾ ਜਨਮ ਪੰਜਾਬ ਦਾ ਹੀ ਆ?
ਹਾਂਜੀ, ਸਾਰੇ ਪੰਜਾਬ ਦੇ।
ਇਹਨਾਂ ਜਨਮ ਪੰਜਾਬ ਦਾ ਹੀ ਆ ਤੇ ਪੰਜਾਬ ਦਾ ਹੋ ਕੇ ਰਹਿ ਜਾਂਦਾ। ਇੱਕ ਇਹ ਵੀ ਆਪਾਂ ਕਹਿ ਦਈਏ, ਇਹ ਵੀ ਪੰਜਾਬੀ ਨੇ ਕੀ ਆਪਾਂ ਕਹਿ ਦਿੰਦੇ ਪ੍ਰਵਾਸੀ, ਪ੍ਰਵਾਸੀ ਠੀਕ ਆ, ਪ੍ਰਵਾਸੀ ਆਪਾਂ ਵੀ ਆਪਣੇ ਬੱਚੇ ਵੀ ਕੈਨੇਡਾ ਜਾਂਦੇ ਆ, ਆਪਾਂ ਕੈਨੇਡਾ ਜਾ ਕੇ ਕੈਨੇਡਾ ਦੇ ਹੋ ਜਾਂਦੇ, ਉਹ ਉਸ ਪ੍ਰਤੀ ਆਪਣੀ ਵਫਾਦਾਰੀ ਨਿਭਾਉਂਦੇ ਆ। ਇਸੇ ਤਰ੍ਹਾਂ ਹੀ ਜੇ ਕੋਈ ਬਿਹਾਰ ਯੂਪੀ ਚੋਂ ਆ ਕੇ ਪੰਜਾਬ ਪ੍ਰਤੀ ਵਫਾਦਾਰੀ ਨਿਭਾਉਂਦਾ ਹੈ, ਪੰਜਾਬ ਦੇ ਪਾਣੀਆਂ ਦੁੱਖਾਂ ਰੱਖਦਾ, ਪੰਜਾਬੀ ਬਣਦਾ, ਤਾਂ ਉਹ ਪੰਜਾਬੀ ਹੋ ਜਾਂਦਾ ਹੈ, ਉਹਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਉਹਨੂੰ ਪੰਜਾਬ ਵਿੱਚ ਵਸਨੀਕ ਹੋਣ ਦਾ ਪੂਰਾ ਪੂਰਾ ਹੱਕ ਆ। ਕਦੋਂ? ਜਦੋਂ ਪੰਜਾਬੀ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਮੇਰੇ ਵੀਰ ਪੰਜਾਬੀ ਬਣੇ ਹੋਏ ਨੇ ਤੇ ਪੰਜਾਬ ਦਾ ਦੁੱਖ ਵੀ ਰੱਖਦੇ ਆ। ਤੇ ਚਲੋ ਵੀਰ, ਹੁਣ ਬੱਚਿਆਂ ਨਾਲ ਮਿਲਾਓ ਤੇ ਬੱਚਿਆਂ ਨਾਲ ਉਹ ਹੁਣ ਹੈ ਟ੍ਰਾਇਲ ਵਗੈਰਾ ਲਾਉਣਾ ਕੁਝ ਬੱਚਿਆਂ ਦਾ?
ਹਾਂਜੀ, ਕੁਝ ਬੱਚੇ ਮੈਂ ਉਹਨਾਂ ਦਾ ਥੋੜਾ ਐਕਟੀਵਿਟੀ ਉਹਨਾਂ ਦੀ ਦਿਖਾਊਂਗਾ।
ਹਾਂ, ਚਲੋ ਇਹਨਾਂ ਨਾਲ ਆਪਾਂ ਇਹਨਾਂ ਟ੍ਰਾਇਲ ਦੇਖਦੇ ਹਾਂ ਅਕੈਡਮੀ ਦੀ।
ਬਾਕੀ ਬੱਚੇ ਆਪਣੇ ਕੋਲੋਂ ਕਾਫੀ ਦੂਰੋਂ ਦੂਰੋਂ ਆਉਂਦੇ ਆ, ਦਿੱਲੀ ਤੱਕ ਦੇ ਵੀ ਬੱਚੇ ਆਏ ਆਪਣੇ ਕੋਲੇ ਤੇ ਅੰਮ੍ਰਿਤਸਰ ਤੋਂ ਬੱਚੇ ਆਪਣੇ ਕੋਲੇ ਫਿਲਹਾਲ ਹੈਗੇ ਨੇ।
ਅੱਛਾ ਜੀ। ਅੱਛਾ, ਦਿੱਲੀ ਤੋਂ ਹੀ ਥੋੜੇ ਬੱਚੇ ਉਰੇ ਆਏ?
ਦਿੱਲੀ ਤੋਂ ਹਾਂਜੀ ਆਏ ਸੀਗੇ ਤੇ ਦੋ ਬੱਚੇ, ਉਹ ਫਿਲਹਾਲ ਕੋਈ ਕੰਮ ਕਰਕੇ ਉਹਨਾਂ ਨੂੰ ਜਾਣਾ ਪੈ ਗਿਆ, ਉਹ ਚਲੇ ਗਿਆ, ਤੇ ਅੰਮ੍ਰਿਤਸਰ ਦੇ, ਬਿਆਸ ਦੇ ਬੱਚੇ ਹੈ ਇੱਧਰ ਆਪਣੇ ਕੋਲ।
ਅੰਮ੍ਰਿਤਸਰ ਬਿਆਸ ਦੇ ਵਿੱਚ ਦੂਰੋਂ ਦੂਰੋਂ ਬੱਚੇ, ਪੂਰੇ ਪੰਜਾਬ ਦੇ ਬੱਚੇ ਤੁਹਾਡੇ ਕੋਲ ਆਉਂਦੇ ਆ।
ਹਾਂਜੀ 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 ਆਪਣੇ ਕੋਲੇ ਹੈ।
ਚਲੋ ਆਪਾਂ ਇਹਨਾਂ ਨਾਲ ਟ੍ਰਾਇਲ ਦੇਖਦੇ ਹਾਂ। ਆਪਾਂ ਇਹਨਾਂ ਦੇ ਟ੍ਰਾਇਲ ਵੀ ਦੇਖੇ, ਮੁੰਡਿਆਂ ਨੂੰ ਪ੍ਰੈਕਟਿਸ ਕਰਾਉਂਦੇ ਵੀ ਦੇਖਿਆ, ਤੇ ਹੁਣ ਸਰ ਇੱਕ ਗੱਲ ਰਹਿ ਗਈ ਇੱਕ।
ਹਾਂਜੀ।
ਤੁਸੀਂ ਟ੍ਰਾਇਲ ਵੀ ਲਾ ਰਹੇ ਹੋ, ਠੀਕ ਹੈ, ਤੁਹਾਡੀ ਕਲਾਸ ਵੀ ਦੇਖੀ, ਪਰ ਇਹਦੀ ਕੋਈ ਫੀਸ ਤਾਂ ਹੋਊ?
ਜੀ। ਫੀਸ ਆਪਣੀ ਹੁੰਦੀ ਆ, ਅਦਰਵਾਈਜ਼ ਆਪਣੇ ਜਿੰਨੀਆਂ ਵੀ ਅਕੈਡਮੀਆਂ ਲਗਭਗ ਕਿਤੇ 8000 ਆ, ਕਿਤੇ 10,000 ਆ, ਆਪਣੀ ਅਕੈਡਮੀ ਤੇ ਸਿਰਫ 6 ਜਾਂ 7000 ਆ।
ਹੂੰ
ਉਹਦੇ ਵਿੱਚ ਆਪਣਾ ਬੱਚੇ ਦਾ ਰਹਿਣ ਦਾ ਵੀ ਕਰਦੇ ਆ, ਖਾਣ ਪੀਣ ਦਾ ਵੀ ਕਰਦੇ ਆ, ਸਟੱਡੀ ਦਾ ਵੀ ਕਰਦੇ ਆ, ਫਿਜ਼ੀਕਲ ਦੀ ਤਿਆਰੀ ਲਈ ਕਰਦੇ ਆ ਤੇ ਗਰਲਸ ਦੀ ਫੀਸ ਹੈਗੀ ਆ 6000।
ਠੀਕ ਹੈ ਜੀ।
ਬੁਆਏਜ਼ ਦੀ 7000। ਉਹਦੇ ਵਿੱਚ ਰਹਿਣ ਦਾ ਸਭ ਕੁਝ ਮਤਲਬ ਹੁੰਦਾ ਤੇ ਡਾਈਟ ਵੀ ਵਧੀਆ ਪ੍ਰੋਪਰ ਇਹਨਾਂ ਨੂੰ ਮਿਲਦੀ ਆ, ਖਾਣਾ ਵੀ ਸਮੇਂ ਸਿਰ ਮਤਲਬ ਕਿ ਜੋ ਵੀ ਆ ਪ੍ਰੋਪਰ ਇਹਨਾਂ ਨੂੰ ਮਿਲਦਾ।
ਠੀਕ ਹੈ ਜੀ।
ਤੇ ਬਾਕੀ ਬੱਚਿਆਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਮਤਲਬ ਕਿ ਕਿੱਦਾਂ ਪ੍ਰੈਕਟਿਸ ਹੁੰਦੀ ਆ।
ਯਾਨੀ ਕਹਿਣ ਦਾ ਮਤਲਬ ਇਹ ਆ ਕਿ ਬੱਚੇ ਨਾਲ ਬੋਰੀ ਬਿਸਤਰਾ ਚੱਕ ਕੇ ਆ ਜਾਣਾ, ਉਹਨੂੰ ਖਾਣ ਪੀਣ ਜਾਣਾ ਕੋਈ ਟੈਨਸ਼ਨ ਨਹੀਂ, ਸਭ ਕੁਝ ਸਭ ਕੁਝ ਮਿਲੂਗਾ।
ਕੋਈ ਟੈਨਸ਼ਨ ਨਹੀਂ, ਸਭ ਕੁਝ ਮਿਲੂਗਾ।
ਚਲੋ ਠੀਕ ਹੈ ਜੀ। ਤੇ ਆਪਾਂ ਹੁਣ ਕੁਝ ਗੱਲਾਂ ਕਰਦੇ ਹਾਂ ਇਹਨਾਂ ਦੇ ਸਟੂਡੈਂਟ ਨਾਲ। ਹਾਂ ਵੀ ਬੱਚਿਓ, ਕੀ ਹਾਲ ਆ ਤੁਹਾਡੇ ਸਾਰਿਆਂ ਦੇ?
ਵਧੀਆ ਸਰ।
ਚੜ੍ਹਦੀ ਕਲਾ ਚੋਂ?
ਹਾਂਜੀ ਸਰ।
ਚਲੋ ਇੱਕ ਨਾਰੇ ਲਾ ਦਿਓ ਜੈ ਹਿੰਦ ਦਾ, ਕਿਵੇਂ ਲਾਉਂਦੇ ਹੋ? ਜੈ ਹਿੰਦ। ਕੀ ਬਾਤ ਹੈ, ਦਮ ਬੰਦੇ ਚ। ਤੇ ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਵੀਰੇ ਸਾਰਿਆਂ ਨੂੰ ਆਏ ਨੂੰ, ਤੇ ਕਿੱਥੇ ਕਿੱਥੋਂ ਆਏ ਹੋ ਤੁਸੀਂ, ਬਸ ਇਹ ਦੱਸ ਦਿਓ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਆਪਣੇ ਜੋਧਾਂ ਤੋਂ ਲਾਗੇ ਆ, ਮੈਨੂੰ ਅਦਰਵਾਈਜ਼ ਤੇ 2 ਮੰਥ ਹੋ ਗਏ ਨੇ ਤਾਂ ਵੀ ਜੋਧਾਂ ਦੇ ਲਾਗੇ ਪੱਖੋਵਾਲ ਰੋਡ ਤੋਂ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੇ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਮੈਂ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ। ਕਿੰਨਾ ਟਾਈਮ ਹੋ ਤੁਹਾਨੂੰ ਇੱਥੇ ਆਏ ਨੂੰ?
ਹਾਂਜੀ, ਮੈਨੂੰ ਤਕਰੀਬਨ 2 ਮਹੀਨੇ ਹੋ ਗਏ ਆ।
2 ਮਹੀਨੇ ਹੋ ਗਏ।
ਹਾਂਜੀ ਹਾਂਜੀ।
ਤੁਹਾਨੂੰ ਆਪਣੇ ਫਿਜ਼ੀਕਲ 'ਚ ਕੁਝ ਫਰਕ ਪਿਆ?
ਹਾਂਜੀ, ਬਹੁਤ ਫਰਕ ਪਿਆ ਜੀ।
ਤੇ ਸਟੱਡੀ 'ਚ ਦਿਮਾਗ ਤੌਰ ਤੇ ਵਾਧਾ ਹੋ ਰਿਹਾ?
ਸਟੱਡੀ ਬੜਾ ਫਰਕ ਪਿਆ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੁਹਾਨੂੰ ਸਰ ਦਾ ਸੁਭਾਅ ਜਾਂ ਕਿਵੇਂ ਲੱਗ ਰਿਹਾ?
ਸਰ ਦਾ ਸੁਭਾਅ ਆਪਾਂ ਨੂੰ ਬਹੁਤ ਵਧੀਆ ਲੱਗਾ ਜੀ।
ਠੀਕ ਹੈ ਜੀ।
ਮਤਲਬ ਇਹ ਆਪਾਂ ਨੂੰ ਪੂਰਾ ਚਾਂਸ ਹੈਗਾ ਪਾਸ ਹੋਵਾਂਗੇ ਜੀ ਫਿਜਿਕ।
ਇੱਕ ਚੰਗੇ ਚੰਗੇ ਉਸਤਾਦ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਚੰਗੇ ਸਰ ਵੀ ਆ, ਉਸਤਾਦ ਵੀ ਹੈਗੇ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਅੰਮ੍ਰਿਤਸਰ ਤੋਂ ਆਇਆ ਜੀ।
ਅੰਮ੍ਰਿਤਸਰ ਤੋਂ।
ਹਾਂਜੀ।
ਤੇ ਕਿੰਨਾ ਟਾਈਮ ਹੋ ਰਿਹਾ ਇਹਨੂੰ?
2 ਮਹੀਨੇ ਹੋ ਗਏ ਜੀ ਮੈਨੂੰ।
ਘਰੇ ਮੁੜ ਕੇ ਗਏ ਕਿ ਨਹੀਂ?
ਨਹੀਂ, ਹਾਲੇ ਤੱਕ ਤਾਂ ਨਹੀਂ ਗਿਆ।
2 ਮਹੀਨੇ ਹੋ ਗਏ ਇੱਥੇ ਹੀ ਆ।
ਹਾਂਜੀ।
ਘਰ ਦੀ ਯਾਦ ਆਉਂਦੀ ਆ?
ਹਾਂਜੀ, ਯਾਦ ਤੇ ਆਉਂਦੀ ਹੈ, ਪਰ ਵਰਦੀ ਪਾ ਕੇ ਜਾਵਾਂਗੇ।
ਵਰਦੀ ਪਾ ਕੇ ਜਾਓਗੇ?
ਹਾਂਜੀ।
ਇਹ ਪੱਕਾ ਫੈਸਲਾ
ਹਾਂਜੀ, ਪੱਕਾ ਫੈਸਲਾ ਜੀ।
ਜੀ। ਕਿਹੜੀ ਵਰਦੀ ਪਾਉਣੀ ਹੈ, ਪੁਲਿਸ ਵਾਲੀ ਜਾਂ ਫੌਜ ਵਾਲੀ?
ਪੁਲਿਸ ਵਾਲੀ ਜੀ।
ਪੁਲਿਸ ਵਾਲੀ।
ਹਾਂਜੀ।
ਤੁਹਾਨੂੰ 2 ਮਹੀਨੇ ਘਰ ਦੀ ਯਾਦ ਆਈ?
ਹਾਂਜੀ।
ਆਉਂਦੀ ਹੈ?
ਹਾਂਜੀ, ਆਉਂਦੀ ਹੈ।
ਪੁਲਿਸ ਦੇ ਵਿੱਚ ਕਈ ਵਾਰੀ ਬੰਦੇ ਨੂੰ ਬਾਹਰ ਵੀ ਰਹਿਣਾ ਪਿਆ, 24 24 ਘੰਟੇ ਡਿਊਟੀ ਵੀ ਲੱਗਦੀ ਪੁਲਿਸ ਦੀ।
ਹਾਂਜੀ। ਹਾਂਜੀ।
ਤੇ ਫਿਰ ਉਦੋਂ ਕੀ ਬਣੂ ਤੁਹਾਡਾ?
ਚਲੋ, ਉਦੋਂ ਡਿਊਟੀ ਕਰਨੀ ਪਏਗੀ ਨਾ।
ਇਹ ਕਰਨੀ ਪਏਗੀ ਸ਼ੌਂਕ।
ਹਾਂਜੀ।
ਇੱਕ ਕਰਨੀ, ਇੱਕ ਜ਼ਿੰਦਗੀ ਹੰਢਾਉਣਾ ਹੁੰਦਾ, ਇੱਕ ਜ਼ਿੰਦਗੀ ਲੰਘਾਉਣਾ ਹੁੰਦਾ, ਇੱਕ ਜ਼ਿੰਦਗੀ ਜੀਣਾ ਹੁੰਦਾ।
ਹਾਂਜੀ। ਹਾਂਜੀ।
ਤੁਸੀਂ ਜੀਣੀ ਹੈ ਕਿ ਹੰਢਾਉਣੀ ਹੈ ਕਿ ਲੱਗੋ ਕੱਢਣੀ?
ਨਹੀਂ, ਜੀਣੀ ਹੈ।
ਜੀਣੀ ਹੈ ਤੇ ਜ਼ਿੰਦਗੀ ਜੀਣੀ।
ਹਾਂਜੀ, ਜੀਣੀ ਹੈ।
ਇੱਕ ਨਾ ਸੁਪਨਾ ਹੁੰਦਾ ਪੁਲਿਸ ਦਾ, ਇੱਕ ਇੱਕ ਹੁੰਦਾ ਇੱਕ ਮਜਬੂਰੀ 'ਚ ਕੰਮ ਤੇ ਜਾਣਾ, ਇੱਕ ਸ਼ੌਂਕ ਹੁੰਦਾ ਕੰਮ ਤੇ।
ਹਾਂਜੀ।
ਕਿਤੇ ਕਿਹੜਾ ਕੰਮ ਕੰਮ ਕਰ ਸ਼ੌਂਕ ਨਹੀਂ ਆ?
ਨਹੀਂ, ਸ਼ੌਂਕ ਨਾਲ ਜੀ, ਪੰਜਾਬ ਪੁਲਿਸ ਵਰਦੀ ਸ਼ੌਂਕ ਨਾਲ ਪਾਉਣੀ ਹੈ ਜੀ।
ਸ਼ੌਂਕ ਨਾਲ ਪਾਉਣੀ।
ਹਾਂਜੀ।
ਚਲੋ ਬੈਸਟ ਆਫ ਲੱਕ ਤੁਹਾਡੇ ਫਿਊਚਰ ਲਈ।
ਹਾਂਜੀ, thank you ਜੀ।
ਹਾਂਜੀ ਵੀਰ ਜੀ, ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਬਿਆਸ ਤੋਂ ਹਾਂ ਜੀ।
ਹਾਂਜੀ। ਹਾਂ,
ਹਾਂਜੀ, ਮੈਨੂੰ ਇੱਥੇ 2 ਮਹੀਨੇ ਹੋ ਗਏ ਆ ਜੀ ਆਏ ਨੂੰ।
2 ਮਹੀਨੇ ਹੋ ਗਏ।
ਹਾਂਜੀ।
ਕਿਹੜੀ ਚੀਜ਼ ਤਿਆਰੀ ਚੱਲ ਰਹੀ, ਪੁਲਿਸ ਦੀ ਜਾਂ ਫੌਜ ਦੀ?
ਮੈਂ ਪੰਜਾਬ ਪੁਲਿਸ ਦੀ ਭਰਤੀ ਦੇਖਣਾ ਜੀ।
ਪੰਜਾਬ ਦੀ ਪੁਲਿਸ ਭਰਤੀ ਦੇਖਣੀ।
ਹਾਂਜੀ।
ਗੁੱਡ। ਤੇ ਚਲੋ ਤੁਹਾਨੂੰ ਬੈਸਟ ਵਿਸ਼ੇਸ ਆ ਵੀਰੇ।
Thank you.
ਹਾਂਜੀ ਹਾਂਜੀ।
ਠੀਕ ਹੈ ਜੀ। ਮੈਂ ਜੀ ਉਹ ਮੇਰੇ ਕੋਲ ਏਰੀਆ ਤੋਂ ਖੁਰਦ ਪਿੰਡ ਦੇ ਨਾਲੋਂ ਆਇਆਗਾ ਔਰ ਪੁਲਿਸ ਦੀ ਤਿਆਰੀ ਕਰਨ ਆਇਆ ਸੀ।
ਇਹ ਸੰਗਰੂਰ ਜ਼ਿਲ੍ਹੇ 'ਚ?
ਹਾਂਜੀ, ਸੰਗਰੂਰ ਜ਼ਿਲ੍ਹੇ ਚੋਂ।
ਇਹ ਸੰਗਰੂਰ,
ਸੰਗਰੂਰ ਮੇਰਾ ਮਲੇਰਕੋਟਲਾ ਜ਼ਿਲ੍ਹਾ ਪੈਂਦਾ ਜੀ ਹੁਣ ਤਾਂ।
ਅੱਛਾ, ਚਲੋ ਮੇਰੇ ਕੋਲ ਜ਼ਿਲ੍ਹਾ, ਓਕੇ।
ਖੁਰਦ ਪਿੰਡ ਆ ਜੀ। ਹਾਂਜੀ।
ਤੇ ਮੈਨੂੰ ਐ ਲੱਗਿਆ, ਚਲੋ ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ।
ਹਾਂਜੀ।
ਤੇ ਤੁਹਾਨੂੰ ਸਾਰਿਆਂ ਨੂੰ ਬੈਸਟ ਵਿਸ਼ੇਸ ਆ ਵੀਰੇ ਤੁਹਾਡੇ ਫਿਊਚਰ ਲਈ।
ਹਾਂਜੀ।
ਚੜ੍ਹਦੀ ਕਲਾ ਵਿੱਚ ਰਹੋ, ਜਵਾਨੀਆਂ ਮਾਣਦੇ ਰਹੋ ਤੇ ਨਸ਼ੇ ਤੋਂ ਦੂਰ ਰਹੋ।
ਹਾਂਜੀ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਮੈਂ ਮਾਛੀਵਾੜਾ ਸਾਹਿਬ ਦਾ ਰਹਿਣ ਵਾਲਾ ਹਾਂ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਕਿਹੜੀ ਭਰਤੀ ਦੇਖ ਕੇ ਆਏ ਕੋਈ ਕਿ ਨਹੀਂ?
ਨਹੀਂ, ਮੈਂ ਹੁਣ ਪਹਿਲੀ ਭਰਤੀ ਦੇਖੀ ਆਰਮੀ ਦੀ, ਮੈਂ ਤਾਂ ਪੇਪਰ ਕਲੀਅਰ ਕਰਤਾ ਆ, ਹੁਣ ਫਿਜ਼ੀਕਲ ਹੋਊਗਾ ਅਗਸਤ ਵਿੱਚ।
ਅੱਛਾ, ਤੁਸੀਂ ਰਿਟਨ ਦਾ ਪੇਪਰ ਕਲੀਅਰ ਕਰ ਚੁੱਕੇ ਹੋ?
ਹਾਂਜੀ, ਹੋਊਗਾ। ਮੈਨੂੰ ਉਮੀਦ ਨਹੀਂ ਸੀਗੀ।
ਹਾਂ।
ਸਾਡੇ ਕੋਚ ਸਾਹਿਬ ਕੁਲਦੀਪ ਪਾਠਕ ਬਹੁਤ ਵਧੀਆ ਨੇ, ਇਹਨਾਂ ਨੇ ਮੈਂ ਪੇਪਰ ਕਲੀਅਰ ਕਰਵਾਤਾ ਆ।
ਨਹੀਂ ਕਲੀਅਰ ਹੈ ਤੁਹਾਨੂੰ ਉਹਨੇ ਸਿਖਾਇਆ ਕੁਛ ਕਿ ਕੋਈ ਸਿਫਾਰਿਸ਼ ਲਾਈ?
ਨਹੀਂ ਨਹੀਂ, ਆਪਣੇ ਦਮ ਤੇ ਹੋਇਆ ਜੀ।
ਐ ਤੋਂ ਸਿਖਾ ਕੇ ਭੇਜਤਾ ਕਿ ਤੁਸੀਂ ਅੱਜ ਦਮ ਤੇ ਇਹ ਪਾਸ ਹੋ ਗਏ।
ਹਾਂਜੀ। ਪਾਸ ਹੋਏ ਆ। ਹਾਂਜੀ।
ਤੇ ਹੁਣ ਟ੍ਰਾਇਲ ਰਹਿ ਗਿਆ ਤੁਹਾਡਾ?
ਹਾਂਜੀ।
ਇਹ ਉਹ ਤੁਹਾਡਾ ਕਦੋਂ ਟ੍ਰਾਇਲ?
ਟਰਾਇਲ ਮੇਰਾ ਅਗਸਤ ਵਿੱਚ ਹੈ ਜੀ।
ਅਗਸਤ ਵਿੱਚ।
ਹਾਂਜੀ।
ਉਹਦੀ ਪੂਰੀ ਪ੍ਰੈਕਟਿਸ ਚੱਲ ਰਹੀ ਹੈ ਜੋਰਾਂ ਤੇ?
ਹਾਂਜੀ, ਪੂਰੀ ਜੋਰਾਂ ਚੱਲਦੀ ਹੈ।
ਠੀਕ ਹੈ ਵੀਰੇ, ਨਾਲੇ ਫੌਜ ਭਰਤੀ ਹੋ ਕੇ ਹਟੋਗੇ?
ਹਾਂਜੀ। ਹਾਂਜੀ ਹਾਂਜੀ, ਹੋ ਗਿਆ, ਹਟਾਂਗੇ ਜੀ।
ਇੱਥੇ ਕਿੰਨਾ ਟਾਈਮ ਹੋ ਗਿਆ?
ਇੱਥੇ ਮੈਂ 1.5 ਮਹੀਨਾ ਹੋਇਆ ਜੀ।
1.5 ਮਹੀਨੇ ਵਿੱਚ ਤੁਹਾਨੂੰ ਮੈਂਟਲੀ ਇੰਨਾ ਸਟਰੋਂਗ ਕਰ ਦਿੱਤਾ ਕਿ ਤੁਸੀਂ ਆਪ ਪੇਪਰ ਕਲੀਅਰ ਕਰ ਚੁੱਕੇ ਹੋ।
ਹਾਂਜੀ ਹਾਂਜੀ।
ਇੱਥੋਂ ਪਤਾ ਲੱਗਦਾ ਦੋਸਤੋ ਕਿ ਅਕੈਡਮੀ ਕੀ ਮਾਇਨੇ ਰੱਖਦੀ ਆ। ਆਪਾਂ ਘਰੇ ਪ੍ਰੈਕਟਿਸ ਕਰਦੇ ਆ, ਬੰਦੇ ਫੌਜ ਤੇ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦੇ ਹੁੰਦੇ ਆ, ਪਰ ਆਪਾਂ ਆਪ ਦਾ ਜ਼ੋਰ ਲਾਈ ਜਾਂਦੇ ਆ, ਪਰ ਜ਼ੋਰ ਤਾਂ ਲਾਉਂਦੇ ਆ ਪਰ ਸਾਨੂੰ ਤਕਨੀਕ ਨਹੀਂ ਪਤਾ ਹੁੰਦੀ। ਤਕਨੀਕ ਪਤਾ ਕਰਨ ਲਈ ਸਾਨੂੰ ਅਕੈਡਮੀ ਜੁਆਇਨ ਕਰਨੀ ਚਾਹੀਦੀਆਂ ਨੇ, ਤਾਂ ਜੋ ਅਸੀਂ ਆਪਣੀ ਸਹੀ ਤਕਨੀਕ ਲੈ ਕੇ, ਸਹੀ ਫੈਸਲੇ ਲੈ ਕੇ ਆਪਾਂ ਫੌਜ ਵਿੱਚ, ਪੁਲਿਸ ਵਿੱਚ ਚੰਗੀ ਤਰ੍ਹਾਂ ਭਰਤੀ ਹੋ ਸਕੀਏ। ਤੇ ਫਿਰ ਮਿਲਦੇ ਹਾਂ ਵੀਰੇ ਉਹ ਹੋਰ ਕਿਸੇ ਸ਼ਖਸੀਅਤ ਦੇ ਨਾਲ। ਤੇ ਵੀਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ?
ਸਤਿ ਸ਼੍ਰੀ ਅਕਾਲ।
ਠੀਕ ਆ ਵੀਰ ਜੀ, ਮਿਲਦੇ ਆ। ਕਿਹਾ ਸੁਣਿਆ ਮਾਫ ਕਰਿਓ, ਕਦੇ ਜ਼ਰੂਰ ਮਿਲਾਂਗੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ। ਚਲੋ ਵੀਰੇ, ਠੀਕ ਹੈ, ਓਕੇ ਬਾਈ ਜੀ।